ਕੁਸ਼ਲ ਢਿੱਲੋਂ, ਅਮਿਤ ਕੈਨੇਡਾ ਹੋਣਾ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਇਹਦੇ ਕਬੱਡੀ ਕੱਪ ਦੇ ਲਈ। ਬਹੁਤ ਵੱਡਾ ਜਿਹੜਾ ਧੰਨਵਾਦ ਕੀਤਾ ਜਾ ਰਿਹਾ ਹੈ।
ਕੀਤੂ ਦਾ ਸਨਮਾਨ ਲੈ ਵੀ ਗੱਗੇ ਬਾਈ ਰੋਕ ਲਈ ਆਪਾਂ ਨਾ, ਬਰਸਾਲਪੁਰ ਦੀ ਸਾਰੀ ਟੀਮ ਰੁਕ ਜਾਵੇਗੀ ਬਾਈ। ਅਰਸ਼ ਹੋਣੀ ਗਰਾਊਂਡ ਦੇ ਵਿੱਚ ਹੈ, ਗੱਗੇ ਹੋਣੀ, ਲਵੀ ਹੋਣੀ ਵੀ ਗਰਾਊਂਡ ਦੇ ਵਿੱਚ ਹੈ ਬਾਈ, ਸ਼ੇਰੇ ਹੋਣੀ, ਸਾਰਿਆਂ ਦਾ ਧੰਨਵਾਦ ਹੈ ਅਮਰਤ ਹੋਣਾ ਦਾ। ਬੁੱਢਣਪੁਰੀਆ ਕੀਤੂ ਸਾਡੀ ਖੇਡ ਕਬੱਡੀ ਦਾ ਵੱਡਾ ਮੱਲ ਹੈ ਮੇਰੇ ਵੀਰੋ। ਯੂਰਪ ਦੇ ਵਿੱਚ ਬੱਲੇ ਬੱਲੇ ਕਰਵਾਇਆ ਕਰਵਾ ਕੇ ਆਇਆ ਹੈ ਤੇ ਸੰਘੇੜੇ ਦੇ ਮੇਲੇ ਤੋਂ ਕਹਿੰਦੇ ਉਨਾਹਠ ਗਿਆਰਾਂ ਜਿੱਤੇ ਆ ਮੁੰਡੇ ਨੇ। ਕਹਿੰਦੇ ਕੀਤੂ ਬੁੱਢਣਪੁਰੀਆ ਆਇਆ ਹੋਇਆ ਹੈ ਤੇ ਅੱਜ ਮਾਨ ਸਿੰਘ ਜੀ ਸਰਪੰਚ ਸਾਹਿਬ ਦੇ ਵੱਲੋਂ ਬੁੱਢਣਪੁਰੀਆ ਕੀਤੂ ਦਾ ਮਾਨ ਸਨਮਾਨ ਅੱਜ ਮੋਟਰਸਾਈਕਲ ਦੇ ਨਾਲ ਕੀਤਾ ਜਾਵੇਗਾ। ਬਹੁਤ ਬੜੀ ਮੁਬਾਰਕਬਾਦ ਹੈ, ਸਾਡੇ ਇਲਾਕੇ ਦਾ ਮਾਣ ਹੈ ਬੁੱਢਣਪੁਰੀਆ ਕੀਤੂ, ਖੇਡ ਕਬੱਡੀ ਦਾ ਵੱਡਾ ਮੱਲ ਹੈ ਤੇ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਬੁੱਢਣਪੁਰੀਆ ਕੀਤੂ ਦਾ ਕੀਤਾ ਜਾ ਰਿਹਾ ਮੇਰੇ ਵੀਰੋ।
ਮਾਨ ਸਨਮਾਨ ਬੁੱਢਣਪੁਰੀਏ ਕੀਤੂ ਦੇ ਕੀਤੇ ਜਾ ਰਹੇ ਆ ਖੇਡ ਮੈਦਾਨ ਦੇ ਵਿੱਚ। ਕੀਤੂ ਬੁੱਢਣਪੁਰ ਸਾਡੀ ਖੇਡ ਕਬੱਡੀ ਦਾ ਚੋਟੀ ਦਾ ਖਿਡਾਰੀ ਹੈ। ਹਾਂਜੀ ਸੇਵਕ ਜੀ,
ਵੱਡਾ ਖਿਡਾਰੀ ਹੈ ਮਾਨ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਦੇ ਪਰਿਵਾਰ ਵੱਲੋਂ ਵੱਡੇ ਕਬੱਡੀ ਖਿਡਾਰੀ ਦਾ ਵੱਡਾ ਮਾਨ ਸਨਮਾਨ ਹੋ ਰਿਹਾ ਹੈ। ਬੱਲਾਂ ਦੇ ਵਿੱਚ ਕਬੱਡੀ ਕੱਪ ਹੈ ਬੁੱਢਣਪੁਰੀਏ ਕੀਤੂ ਨੂੰ ਅੱਜ ਬੱਲਾਂ ਦੀਆਂ ਖੇਡਾਂ ਤੇ ਮੋਟਰਸਾਈਕਲ ਦਿੱਤਾ ਜਾ ਰਿਹਾ ਹੈ। ਬੋਲੋ ਸੋ ਨਿਹਾਲ,
ਸਤਿ ਸ਼੍ਰੀ ਅਕਾਲ।
ਜਿਉਂਦੇ ਰਹੋ ਕਬੱਡੀ ਨੂੰ ਜਿਉਂਦਾ ਰੱਖਣ ਵਾਲਿਓ। ਬੁੱਢਣਪੁਰੀਏ ਕੀਤੂ ਨੇ ਛੋਟੀ ਉਮਰ ਦੇ ਵਿੱਚ ਵੱਡੀਆਂ ਗੱਲਾਂ ਕਰਵਾਈਆਂ ਔਰ ਛੋਟੀ ਉਮਰ ਦੇ ਵਿੱਚ ਨੌਜਵਾਨ ਖੇਡ ਮੈਦਾਨਾਂ ਦਾ ਕਹਿੰਦੇ ਸ਼ਿੰਗਾਰ ਬਣ ਗਿਆ ਔਰ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਪ੍ਰਸਿੱਧ ਹੋ ਗਿਆ। ਅੱਜ ਸਾਡਾ ਵੀਰ ਵਿਸ਼ੇਸ਼ ਤੌਰ ਤੇ ਮਾਨਿਆ ਸਨਮਾਨਿਆ ਗਿਆ ਔਰ ਬੁੱਢਣਪੁਰੀਆ ਕੀਤੂ ਇੱਕ ਵੱਡਾ ਨਾਂ ਹੈ ਕਬੱਡੀ ਦਾ, ਬੱਲਾਂ ਦੇ ਕਬੱਡੀ ਕੱਪ ਤੇ ਮਾਨਿਆ ਸਨਮਾਨਿਆ ਗਿਆ। ਲੈ ਵੀ ਰਵੀ ਦੇ ਵਧਾਈਆਂ ਆਪਣੇ ਭਰਾ ਨੂੰ।
ਬਹੁਤ ਬਹੁਤ ਮੁਬਾਰਕਾਂ ਨੇ ਸਾਡੇ ਵੀਰ ਕੀਤੂ ਬੁੱਢਣਪੁਰ ਦੇ ਲਈ। ਅੱਜ ਵਿਸ਼ੇਸ਼ ਤੌਰ ਤੇ ਬੱਲਾਂ ਦੇ ਇਸ ਵੱਡੇ ਕਬੱਡੀ ਕੱਪ ਦੇ ਉੱਪਰ ਮੋਟਰਸਾਈਕਲ ਦੇ ਨਾਲ ਸਨਮਾਨਿਆ ਗਿਆ ਹੈ। ਜਿਹੜੇ ਜਿਹੜੇ ਕੀਤੂ ਦੀ ਖੇਡ ਨੂੰ ਪਿਆਰ ਕਰਦੇ, ਇੱਕ ਜ਼ੋਰਦਾਰ ਤਾੜੀ ਮਾਰ ਦਿਓ ਜੀ, ਜ਼ੋਰਦਾਰ ਤਾੜੀਆਂ ਮਾਰਦੀ ਹੌਸਲਾ ਦਈਏ ਇਸ ਨੌਜਵਾਨ ਨੂੰ। ਪਹਿਲੇ ਸੈਮੀ ਦੇ ਲਈ ਮੇਰੀ ਬੇਨਤੀ ਹੈ, ਬੌਪਰ ਤੇ ਟਿਵਾਣੇ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਬੌਪਰ ਤੇ ਟਿਵਾਣੇ ਦਾ ਪਹਿਲਾ ਸੈਮੀ ਟੀਮਾਂ ਆ ਜਾਣ। ਉਧਰ ਸਾਡੇ ਕੀਤੂ ਦਾ ਸਨਮਾਨ ਜਿਹੜਾ ਖੇਡ ਗਰਾਊਂਡ ਦੇ ਵਿੱਚ ਕੀਤਾ ਜਾ ਰਿਹਾ ਹੈ। ਬਹੁਤ ਵੱਡਾ ਜਿਹੜਾ ਧੰਨਵਾਦ ਹੈ ਸਾਡੇ ਮਾਨ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਦੇ ਵੱਲੋਂ ਵੱਡੇ ਖਿਡਾਰੀ ਦਾ ਵੱਡੇ ਕੱਪ ਤੇ ਵੱਡਾ ਸਨਮਾਨ ਹੈ ਪ੍ਰੋਫੈਸਰ ਸਾਹਿਬ।
ਲੈ ਵੀ ਕੀਤੂ ਇੱਕ ਗੇੜਾ ਦਰਸ਼ਕਾਂ ਦੇ ਵਿੱਚ ਜ਼ਰੂਰ ਲਾਈ ਸੋਹਣਿਆ ਵੀਰ।
ਇੱਕ ਮੀਰਪੁਰੀਆ ਸ਼ੀਰਾ ਹੈ, ਸਾਰੇ ਕਬੱਡੀ ਖਿਡਾਰੀ ਨੌਜਵਾਨ ਗੱਗੇ ਵਰਗੇ ਜਿਹੜੇ ਨਾਲ ਹੈ, ਅਰਸ਼ ਬਰਸਾਲਪੁਰੀਆ ਹੈ, ਹਨੀ ਤਾਊ ਹੈ, ਅੰਮ੍ਰਿਤ ਬਰਸਾਲਪੁਰੀਆ ਹੈ, ਸਾਰੇ ਨੌਜਵਾਨ ਖੇਡ ਮੈਦਾਨ ਦੇ ਵਿੱਚ ਨੇ। ਵੱਡੇ ਕਬੱਡੀ ਖਿਡਾਰੀ ਦਾ ਮਾਣ ਸਨਮਾਨ ਵੱਡੇ ਪੱਧਰ ਤੇ ਬੱਲਾਂ ਦੇ ਕਬੱਡੀ ਕੱਪ ਤੇ ਹੋਇਆ ਹੈ। ਸਾਰੀ ਸਾਡੀ ਜਿਹੜੀ ਉਹ ਸਪੋਰਟਸ ਕਲੱਬ ਨਾਲ ਹੈ, ਬੱਲਾਂ ਦੇ ਵਿੱਚ ਕਬੱਡੀ ਕੱਪ ਹੋ ਰਿਹਾ ਹੈ ਔਰ ਕਹਿੰਦੇ ਬੁੱਢਣਪੁਰੀਏ ਕੀਤੂ ਨੂੰ ਮੋਟਰਸਾਈਕਲ ਜਿਹੜਾ ਹੈ ਤੀਸਰੇ ਸਾਲ ਦੇ ਕਬੱਡੀ ਕੱਪ ਤੇ ਦਿੱਤਾ ਜਾ ਰਿਹਾ ਹੈ। ਮਾਨ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਦੇ ਸਾਰੇ ਪਰਿਵਾਰ ਦੀ ਇਸ ਕਬੱਡੀ ਕੱਪ ਦੇ ਲਈ ਵੀ ਬਹੁਤ ਵੱਡੀ ਦੇਣ ਹੈ ਔਰ ਵੱਡਾ ਮਾਣ ਸਨਮਾਨ ਵੱਡੇ ਕਬੱਡੀ ਖਿਡਾਰੀ ਦਾ ਅੱਜ ਮੋਟਰਸਾਈਕਲ ਦੇ ਨਾਲ ਕੀਤਾ ਜਾ ਰਿਹਾ ਹੈ। ਕੁਲਦੀਪ ਗੁੱਜਰ, ਹਰਦੀਪ ਗੁੱਜਰ, ਜੱਸੂ ਗੁੱਜਰ, ਹਰਭਜਨ ਗੁੱਜਰ, ਜੋਨੀ ਗੁੱਜਰ, ਰਵੀ ਗੁੱਜਰ, ਮਨਵੀਰ ਗੁੱਜਰ, ਮਿੰਟੂ ਗੁੱਜਰ, ਬਿੰਦਰ ਗੁੱਜਰ, ਰਕਮਾ ਗੁੱਜਰ, ਨੀਲੂ ਗੁੱਜਰ, ਰਮਨ ਗੁੱਜਰ ਤੇ ਮਿੰਟੂ ਗੁੱਜਰ, ਜੈਲੀ ਗੁੱਜਰ ਤੇ ਗੁਰਵਿੰਦਰ ਗੁੱਜਰ ਸਾਡਾ ਵੀਰ, ਜਤਿੰਦਰ ਗੁੱਜਰ, ਵਿੱਕੀ ਗੁੱਜਰ, ਅਮਨ ਗੁੱਜਰ ਤੇ ਗੁਰਜੀਤ ਵੈਲਡਰ ਦਾ ਸਾਰੇ ਭਰਾਵਾਂ ਦਾ ਚੇਚੇ ਤੌਰ ਤੇ ਧੰਨਵਾਦ ਹੈ। ਮਾਣ ਸਨਮਾਨ ਕਹਿੰਦੇ ਵੱਡੇ ਪੱਧਰ ਤੇ ਮੋਟਰਸਾਈਕਲ ਨਾਲ ਕੀਤਾ ਗਿਆ ਹੈ। ਪ੍ਰਦੀਪ ਗੁੱਜਰ, ਭਿੰਦਾ ਗੁੱਜਰ, ਜੱਸੀ ਗੁੱਜਰ, ਸੰਦੀਪ ਗੁੱਜਰ, ਸੋਨੂ ਗੁੱਜਰ, ਗੋਬਿੰਦ ਗੁੱਜਰ ਤੇ ਬੀਸ਼ੂ ਗੁੱਜਰ ਔਰ ਮਹਿਤਾਬ ਕੈਨੇਡਾ ਤੇ ਗੁਰਪ੍ਰੀਤ ਗੁਰਦੀਪ ਯੂਕੇ, ਹਰਫ ਯੂਕੇ ਦਾ ਤੇ ਅਮਰੀਕਾ ਵਾਲੇ ਓਮ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਵੱਡਾ ਧੰਨਵਾਦ ਹੈ ਸਾਰੇ ਭਰਾਵਾਂ ਦਾ। ਕੀਤੂ ਦਾ ਸਨਮਾਨ ਹੈ ਬੌਪਰ ਤੇ ਟਿਵਾਣੇ ਦੀਆਂ ਟੀਮਾਂ ਆਓ ਜੀ ਪਹਿਲੇ ਸੈਮੀ ਦੇ ਨਾਲ, ਜਲਦੀ ਨਾਲ ਬੇਨਤੀ ਹੈ ਭਰਾਵਾਂ ਨੂੰ।
ਬੌਪਰ ਤੇ ਟਿਵਾਣਾ ਜਿਹੜਾ ਉਹ ਮੈਚ ਹੋਇਆ ਖੋਖਰ ਤੇ ਟਿਵਾਣੇ ਦਾ, ਉਹਦੇ ਚੋਂ ਟਿਵਾਣੇ ਦੀ ਟੀਮ ਜੇਤੂ ਰਹੀ ਹੈ। ਬੌਪਰ ਦੇ ਨਾਲ ਪਹਿਲਾ ਸੈਮੀ ਹੋਊਗਾ ਬੌਪਰ ਤੇ ਟਿਵਾਣਾ। ਮੇਰੀ ਬੇਨਤੀ ਹੈ ਦੋਨੋਂ ਟੀਮਾਂ ਜਿਹੜੀਆਂ ਉਹ ਗਰਾਊਂਡ ਦੇ ਵਿੱਚ ਆ ਜਾਣ, ਗਰਾਊਂਡ ਖਾਲੀ ਹੈ। ਬਰਸਾਲਪੁਰ ਤੇ ਬਲਿਆਲ ਦੀਆਂ ਟੀਮਾਂ ਦਾ ਦੂਜਾ ਸੈਮੀਫਾਈਨਲ ਮੈਚ ਹੋਊਗਾ। ਮੇਰੀ ਬੇਨਤੀ ਹੈ ਕਿਰਪਾ ਕਰਕੇ ਬੌਪਰ ਤੇ ਟਿਵਾਣੇ ਦੀਆਂ ਟੀਮਾਂ ਇਹ ਪਹਿਲੇ ਸੈਮੀਫਾਈਨਲ ਮੈਚ ਦੇ ਲਈ ਗਰਾਊਂਡ ਦੇ ਵਿੱਚ ਆ ਜਾਣ। ਬਰਸਾਲਪੁਰ ਤੇ ਬਲਿਆਲ ਦੂਜੇ ਸੈਮੀਫਾਈਨਲ ਮੈਚ ਦੀਆਂ ਟੀਮਾਂ ਹੋਣਗੀਆਂ। ਪਿੰਕਾ ਗੁੱਜਰ ਦਿੜਬਾ ਔਰ ਭੇਲਾ ਖੋਪੜਾ, ਜਿੰਦਰ ਅਮਰੀਕਾ ਜੇ ਗੁੱਜਰ, ਇਹ ਸਾਰੇ ਸਾਡੇ ਵੀਰ ਹੈ। ਸ਼ੁਭਮ ਖੱਤਰੀ ਕੈਨੇਡਾ, ਨਵਕਰਨ ਹੁੰਦਲ ਕੈਨੇਡਾ, ਹਰਮਨ ਸਰਪੰਚ ਕੈਨੇਡਾ, ਕਾਕੂ ਸਰਪੰਚ ਭਾਂਖਰ, ਮੋਨੀ ਸਰਪੰਚ ਤੇ ਰਬਦੀਪ ਕੈਨੇਡਾ, ਲਕਸ਼ ਪੰਡਤ ਭਾਂਖਰ ਸਾਡੇ ਵੀਰ ਹੈ, ਮਿੱਠੂ ਸਰਪੰਚ ਮਿਓਲੀ, ਨੰਦ ਕੁਮਾਰ ਜੀ ਐਡਵੋਕੇਟ ਸਾਹਿਬ, ਓਮਪਾਲ ਜੋਸ਼ੀ ਜੀ ਚਟਾਲਾ, ਚਟਾਲਾ ਸਾਹਿਬ ਸਾਡੇ ਵੀਰ ਤੇ ਬਾਈ ਦੀਪੂ ਹਰਾਂ ਦਾ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।